ਵੀਡਿਓ ਪੂਰੀ ਦੇਖਿਓ। ਇੱਕ ਮਾਂ ਨੂੰ ਬੱਚਿਆਂ ਦੀ ਕਿੰਨੀ ਫਿਕਰ ਹੁੰਦੀ ਹੈ, ਇਸ ਵੀਡਿਓ ਤੋਂ ਤੁਹਾਨੂੰ ਪਤਾ ਲੱਗੂ। ਆ ਬੱਤਖ ਦੇ ਨੌ ਬੱਚੇ ਆ ਤੇ ਦੋ ਬੱਚੇ ਪਿੱਛੇ ਡਿੱਗ ਜਾਂਦੇ ਆ। ਤੇ ਹੁਣ ਉਹ ਜਦੋਂ ਦੇਖਦੀ ਹੈ, ਉਹਨੂੰ ਸਮਝ ਆਉਂਦਾ ਪਿੱਛੇ ਦੋ ਬੱਚੇ ਡਿੱਗ ਗਏ। ਹੁਣ ਉਹਨਾਂ ਨੂੰ ਉਹ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਦੇਖੋ ਕਿਸ ਤਰੀਕੇ ਨਾਲ ਦੇਖਦੀ ਹੈ। ਆ ਗਏ। ਸੱਤ ਬੱਚੇ ਉੱਤੇ ਆ, ਦੋ ਥੱਲੇ ਆ। ਆਹ ਦੇਖੋ, ਹੁਣ ਪੂਰਾ ਕਾਊਂਟ ਕਰੂਗੀ। ਇੱਕ ਮਾਂ ਹੀ ਦੁਨੀਆ ਤੇ ਐਸੀ ਚੀਜ਼ ਆ ਜਿਹਨੂੰ ਉਹਦੇ ਬੱਚਿਆਂ ਦਾ ਫਿਕਰ ਹੁੰਦਾ। ਵੀਡਿਓ ਨੂੰ ਐਂਡ ਤੱਕ ਦੇਖਿਓ। ਦੇਖਿਓ, ਇਹ ਹੁਣ ਬੱਚੇ ਨਿਕਲਣ ਦੀ ਕੋਸ਼ਿਸ਼ ਕਰਦੇ ਪਰ ਨਿਕਲੇ ਨਹੀਂ ਜਾਣਾ। ਹੁਣ ਮਾਂ ਦੇ ਪਾਣੀ ਵਿੱਚ ਚਲੀ ਜਾਂਦੀ ਹੈ। ਦੇਖੋ, ਪਿੱਛੇ ਹੁਣ ਬਾਕੀ ਦੇ ਜਿਹੜੇ ਆ, ਉਹ ਸਾਰੇ ਪਿੱਛੇ ਛਾਲ ਮਾਰ ਜਾਣਗੇ। ਬਹੁਤ ਸੋਹਣੀ ਵੀਡਿਓ ਆ, ਪੂਰੀ ਦੇਖਿਓ। ਇਹ ਲਾਸਟ ਵਾਲਾ, ਚੱਲ ਵੀ ਤੂੰ ਵੀ। ਹਜੇ ਵੀ ਦੋ ਤਿੰਨ ਸਾਈਡ ਤੇ ਹੋ ਜਾਣਗੇ। ਦੇਖੋ, ਜਿੱਧਰ ਨੂੰ ਮਾਂ ਪਿੱਛੇ ਪਿੱਛੇ ਜਾ ਰਿਹਾ। ਨੌ, ਪੂਰੇ ਨੌ ਆ, ਹਜੇ ਘੱਟ ਗਏ। ਦੇਖੋ, ਇੱਕ ਆ ਗਿਆ ਪਿੱਛੇ ਹੁਣ, ਹਜੇ ਵੀ ਇੱਕ ਘੱਟ ਹੈ। ਤੇ ਹੁਣ ਉਹਦੀ ਵੀ ਟੈਨਸ਼ਨ ਆ ਵੀ ਉਹ ਕਿੱਥੇ ਆ। ਪਿੱਛੇ ਨੂੰ ਵਾਪਸ ਹੋ ਗਏ ਤੇ ਆ ਗਿਆ। ਹੁਣ ਪੂਰੇ ਹੋਏ ਆ। ਇੱਥੇ ਆ ਕੇ ਫਿਰ ਘੱਟ ਜਾਣੇ ਆ। ਆਹ ਦੇਖੋ, ਇੱਥੇ ਵੀ ਘੱਟ ਗਏ ਤੇ ਫਿਰ ਪਿੱਛੇ ਛਾਲ ਮਾਰਤੀ। ਹੁਣ ਧਿਆਨ ਆ ਪੂਰਾ ਕਿੱਧਰ ਗਿਆ। ਰੱਬ ਨੇ ਮਾਂ ਬਣਾ ਕੇ ਵੀ ਕਮਾਲ ਕਰਤੀ। ਸੱਤ, ਹਜੇ ਤਿੰਨ ਘੱਟ ਹੈ। ਉਹ ਆ ਗਏ। ਵੀਡਿਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡਿਓ ਪੂਰੀ ਦੇਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।